ਸਾਧਾਂ ਦੀਆਂ ਗੁਫਾਵਾਂ ਦੇ ਬਾਰੇ ਅੱਜਕੱਲ੍ਹ ਬੜੀ ਚਰਚਾ ਚੱਲਦੀ ਆ। ਕਈ ਡੇਰੇਦਾਰ ਤਾਂ ਗੁਫਾਵਾਂ ਕਰਕੇ ਮਸ਼ਹੂਰ ਆ। ਉਹਨਾਂ ਦੀਆਂ ਗੁਫਾਵਾਂ ਦੇ ਬਾਰੇ ਗਾਣੇ ਵੀ ਬਣੇ ਆ, ਫਿਲਮਾਂ ਵੀ ਗੁਫਾਵਾਂ ਦੇ ਉੱਤੇ ਆਉਣ ਲੱਗ ਪਈਆਂ ਤੇ ਖਬਰਾਂ ਵੀ ਸਭ ਤੋਂ ਵੱਧ ਇਹਨਾਂ ਡੇਰੇਦਾਰਾਂ ਦੀਆਂ, ਇਹਨਾਂ ਕਹਿ ਦਈਏ ਸਾਧਾਂ ਦੀਆਂ ਆਉਂਦੀਆਂ, ਜਿਹੜੇ ਕਿ ਗੁਫਾਵਾਂ ਦੇ ਵਿੱਚ ਗਲਤ ਕੰਮ ਕਰਦੇ। ਪਰ ਪਿਛਲੇ ਕਈ ਦਿਨਾਂ ਤੋਂ ਕਰਨਾਟਕ ਦੇ ਗੋਕਰਨ ਖੇਤਰ ਵਿਚਲੇ ਜੰਗਲ ਦੇ ਅੰਦਰ ਇੱਕ ਗੁਫਾ ਦੀ ਚਰਚਾ ਬਹੁਤ ਵੱਡੇ ਪੱਧਰ ਤੇ ਆ। ਗੌਰ ਨਾਲ ਸੁਣਿਓ ਇਹ ਗੱਲ। ਗੋਕਰਨ ਦੇ ਵਿੱਚ ਜਿਹੜਾ ਜੰਗਲ ਆ ਕਰਨਾਟਕ ਦੇ ਵਿੱਚ, ਇਸ ਜੰਗਲ ਦੇ ਵਿੱਚ ਇੱਕ ਗੁਫਾ, ਇਸ ਗੁਫਾ ਦੇ ਵਿੱਚ ਇੱਕ ਔਰਤ ਰਹਿੰਦੀ ਹੈ, ਲਗਭਗ ਚਾਲੀ ਸਾਲ ਉਹਦੀ ਉਮਰ ਆ। ਉਹਦਾ ਨਾਂ ਹੈਗਾ ਜੀ ਨੀਨਾ ਕੁਟੀਨਾ। ਨੀਨਾ ਕੁਟੀਨਾ ਨਾਂ ਦੀ ਔਰਤ ਆ, ਚਾਲੀ ਸਾਲ ਉਹਦੀ ਉਮਰ ਆ, ਦੋ ਬੱਚੀਆਂ ਦੇ ਨਾਲ ਉਹ ਰਹਿੰਦੀ ਆ, ਇੱਕ ਬੱਚੀ ਚਾਰ ਸਾਲ ਦੀ, ਦੂਜੀ ਬੱਚੀ ਛੇ ਸਾਲ ਦੀ। ਪਿਛਲੇ ਕਈ ਮਹੀਨਿਆਂ ਤੋਂ ਇਹ ਇਹਨਾਂ ਜੰਗਲਾਂ ਦੇ ਵਿੱਚ, ਇਸ ਜੰਗਲ ਦੇ ਵਿੱਚ, ਇਸ ਗੁਫਾ ਦੇ ਵਿੱਚ ਰਹਿ ਰਹੀ ਆ। ਪਰ ਅਚਾਨਕ ਇਹਨਾਂ ਤਿੰਨਾਂ ਨੂੰ ਪੁਲਿਸ ਆ ਜਿਹੜੀ ਉਹ ਫੜ ਲੈਂਦੀ ਆ। ਦੋਵਾਂ ਬੱਚੀਆਂ ਨੂੰ, ਇਸ ਔਰਤ ਨੂੰ ਬੰਗਲੌਰ ਦੇ ਡਿਟੈਂਸ਼ਨ ਸੈਂਟਰ ਦੇ ਵਿੱਚ ਲੈ ਜਾਂਦੀ। ਕਿਉਂ? ਕਿਉਂਕਿ ਇਸ ਔਰਤ ਦੇ ਕੋਲੇ ਭਾਰਤ ਦਾ ਵੀਜ਼ਾ ਨਹੀਂ ਤੇ ਇਹ ਰੂਸ ਦੀ ਰਹਿਣ ਵਾਲੀ ਆ। ਇਹਦਾ ਬਚਪਨ, ਇਹਦੀ ਜਵਾਨੀ ਉੱਥੇ ਬੀਤੀ ਆ। ਇਹਦਾ ਅਸਲ ਦੇ ਵਿੱਚ ਦੇਸ਼ ਉਹ ਆ ਤੇ ਇਹ ਇੱਥੇ ਆਈ ਸੀ ਜੀ ਕਿਸੇ ਸਮੇਂ ਬਿਜ਼ਨਸ ਵੀਜ਼ੇ ਦੇ ਉੱਤੇ, ਪਰ ਇਹਦਾ ਵੀਜ਼ਾ ਐਕਸਪਾਇਰ ਹੋ ਗਿਆ, ਓਵਰਸਟੇ ਹੋ ਗਈ ਤੇ ਇਸ ਕਰਕੇ ਬਾਅਦ ਦੇ ਵਿੱਚ ਜਾ ਨਹੀਂ ਸਕੀ ਜਾਂ ਜਾਣਾ ਚਾਹੁੰਦੀ ਨਹੀਂ ਸੀ। ਇਹ ਕਹਿੰਦੀ ਜੀ ਕਿ ਮੈਨੂੰ ਭਾਰਤ ਦਾ ਸੱਭਿਆਚਾਰ ਬਹੁਤ ਪਸੰਦ ਆ, ਮੈਨੂੰ ਭਾਰਤ ਦੀ ਧਰਤੀ ਦੇ ਨਾਲ ਪਿਆਰ ਬਹੁਤ ਆ, ਮੈਂ ਇੱਥੇ ਰਹਿਣਾ ਚਾਹੁੰਦੀ ਆ, ਮੈਨੂੰ ਇੱਥੋਂ ਦੀ ਕੁਦਰਤ ਦੇ ਨਜ਼ਾਰੇ ਬੜੇ ਪਸੰਦ ਆ, ਇਸ ਕਰਕੇ ਭਾਈ ਮੈਂ ਭਾਰਤ ਦੇ ਵਿੱਚ ਰਹਿ ਰਹੀ ਸਾਂ ਤੇ ਰਹਿ ਰਹੀ ਹਾਂ। ਪੁਲਿਸ ਨੇ ਇਹਨੂੰ ਗ੍ਰਿਫਤਾਰ ਕਿਉਂ ਕੀਤਾ? ਕਿਉਂਕਿ ਇਹਨਾਂ ਜੰਗਲਾਂ ਦੇ ਵਿੱਚ ਕੋਈ ਰਹਿ ਕੇ ਰਾਜ਼ੀ ਨਹੀਂ, ਰਹਿਣਾ ਚਾਹੀਦਾ ਵੀ ਨਹੀਂ, ਕਿਉਂਕਿ ਇਹਨਾਂ ਜੰਗਲਾਂ ਦੇ ਵਿੱਚ ਜਾਂ ਕਿਸੇ ਵੀ ਜੰਗਲ ਦੇ ਵਿੱਚ ਜੰਗਲੀ ਜੀਵ ਹੁੰਦੇ ਆ, ਸੱਪ ਹੁੰਦੇ ਆ, ਬਿੱਛੂ ਹੁੰਦੇ ਆ, ਜੰਗਲੀ ਕੀੜੇ ਹੁੰਦੇ ਆ, ਜ਼ਹਿਰੀਲੇ ਕੀੜੇ ਹੁੰਦੇ ਆ, ਕਦੇ ਵੀ ਜ਼ਿੰਦਗੀ ਨੂੰ ਖਤਰਾ ਪੈਦਾ ਹੋ ਸਕਦਾ। ਪਰ ਇਹ ਬੱਚੀਆਂ ਸਮੇਤ ਇੱਥੇ ਰਹਿੰਦੀ ਆ। ਪੁਲਿਸ ਅਸਲ ਦੇ ਵਿੱਚ ਇੱਥੇ ਕਰਨਾਟਕ ਦੀ ਪੁਲਿਸ ਲੈਂਡ ਸਲਾਈਡਿੰਗ ਤੋਂ ਬਾਅਦ ਵੀ ਚੈੱਕਅਪ ਕਰਦੀ ਫਿਰਦੀ ਸੀ ਵੀ ਭਾਈ ਇੱਥੇ ਕੁਝ ਹੋਇਆ ਨਾ ਹੋਵੇ ਕਿਤੇ, ਉਹ ਪੈਟਰੋਲਿੰਗ ਕਰਦੀ ਫਿਰਦੀ ਸੀ। ਅਚਾਨਕ ਉਹਨਾਂ ਦੀ ਨਿਗਾਹ ਪੈਂਦੀ ਜੀ ਕਿ ਕੁਝ ਕੁ ਝਾੜੀਆਂ ਦੇ ਉੱਤੇ ਕੱਪੜੇ ਸੁੱਕਣੇ ਪਾਏ ਆ। ਪੁਲਿਸ ਉਧਰਲੇ ਪਾਸੇ ਨੂੰ ਤੁਰ ਪੈਂਦੀ ਆ। ਅੰਦਰ ਬਾਹਰ ਜਾ ਕੇ ਇੱਕ ਗੁਫਾ ਮਿਲਦੀ, ਜਿਵੇਂ ਕਿ ਪੱਥਰ ਤੋਂ ਪੱਥਰ ਦੇ ਵਿਚਾਲੇ ਰਾਹ ਬਣਿਆ ਹੁੰਦਾ, ਯਾਨੀ ਕਿ ਝੌਂਪੜੀ ਬਣੀ ਹੁੰਦੀ ਆ, ਕਹਿ ਦਈਏ ਸੁਰੰਗ ਜਿਹੀ ਬਣੀ ਹੁੰਦੀ ਆ। ਇਹ ਉਹਦੇ ਵਿੱਚ ਇੱਕ ਔਰਤ ਤੇ ਦੋ ਬੱਚੀਆਂ, ਜਿਨ੍ਹਾਂ ਦੇ ਕੋਲੇ ਕੋਈ ਮੰਜਾ ਨਹੀਂ, ਥੱਲੇ ਚਟਾਈ ਆ, ਖਿਲਰਿਆ ਪਿਆ ਸਮਾਨ ਆ, ਕੁਝ ਕੱਪੜੇ ਆ, ਕੁਝ ਕਿਤਾਬਾਂ, ਕੁਝ ਖਿਡੌਣੇ ਆ। ਜਦੋਂ ਔਰਤ ਨੂੰ ਪੁਲਿਸ ਫੜ ਕੇ ਲੈ ਜਾਂਦੀ ਆ, ਇਹ ਔਰਤ ਆਪਦੇ ਦੁਖੀ ਮਨ ਨਾਲ ਕਹਿੰਦੀ ਜੀ ਕਿ ਮੈਨੂੰ ਇੱਥੇ ਹੀ ਰਹਿਣ ਦਿਓ, ਮੈਂ ਇਹੋ ਜਿਹੇ ਡਿਟੈਂਸ਼ਨ ਸੈਂਟਰ ਦੇ ਵਿੱਚ ਨਹੀਂ ਜਾਣਾ, ਮੈਂ ਤਾਂ ਕੁਦਰਤ ਦੀ ਗੋਦ ਦੇ ਵਿੱਚ ਰਹਿਣ ਦੀ ਚਾਹਵਾਨ ਆ, ਮੈਨੂੰ ਇੱਥੇ ਰਹਿ ਕੇ ਬਹੁਤ ਚੰਗਾ ਲੱਗਾ, ਮੈਂ ਕੁਦਰਤ ਦਾ ਆਨੰਦ ਮਾਣਿਆ, ਪਾਣੀ ਦਾ ਕਲਕਲ ਕਰਨਾ, ਚਿੜੀਆਂ ਦੀ ਚੀਂ ਚੀਂ ਕਰਨਾ, ਪੱਤਿਆਂ ਦਾ ਲਹਿਰਾਉਣਾ, ਇਹ ਮੈਨੂੰ ਬਹੁਤ ਚੰਗਾ ਲੱਗਾ। ਮੇਰੀਆਂ ਧੀਆਂ ਨੇ ਜਿਹੜੀਆਂ ਦੋਵੇਂ, ਉਹ ਮਿੱਟੀ 'ਚ ਖੇਡਦੀਆਂ ਸੀ। ਮੈਂ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਜਾ ਕੇ ਸਬਜ਼ੀ ਭਾਜੀ ਲਿਆਉਂਦੀ ਸੀ। ਸਾਹਮਣੇ ਉਹ ਕਨੀ ਜੀ ਪਾਣੀ ਦਾ ਸੋਮਾ, ਅਸੀਂ ਇੱਥੇ ਤਾਰੀਆਂ ਲਾ ਲੈਂਦੇ ਸੀ, ਲੰਮੇ ਲੰਮੇ ਸਾਹ ਲੈਂਦੇ ਸੀ, ਮੈਡੀਟੇਸ਼ਨ ਕਰਦੇ ਸੀ ਤੇ ਅਸੀਂ ਆਪਣੀ ਜ਼ਿੰਦਗੀ ਨੂੰ ਬੜਾ ਸੋਹਣਾ ਬਸਰ ਕੀਤਾ। ਪੁਲਿਸ ਇਹ ਗੱਲ ਕਹਿੰਦੀ ਕਿ ਵੀ ਭਾਈ ਇਸ ਥਾਂ ਦੇ ਉੱਤੇ ਤੁਹਾਨੂੰ ਛੱਡ ਨਹੀਂ ਸਕਦੇ, ਮਰਨ ਵਾਲੀ ਥਾਂ ਤੇ। ਤੁਸੀਂ ਰੂਸ ਦੇ ਹੋ, ਤੁਹਾਡੇ ਕੋਲੇ ਵੈਲਿਡ ਵੀਜ਼ਾ ਨਹੀਂ, ਇਸ ਕਰਕੇ ਤੁਹਾਨੂੰ ਰੂਸ ਦੇ ਵਿੱਚ ਹੀ ਭੇਜਣਾ। ਔਰਤ ਬੜੀ ਨਿਰਾਸ਼ ਆ, ਔਰਤ ਬੜੀ ਮਾਯੂਸ ਆ ਤੇ ਸਵਾਲ ਇਹ ਪੈਦਾ ਹੁੰਦਾ ਜੀ ਕਿ ਇਸ ਔਰਤ ਦੀ ਅੰਦਰਲੀ ਕਹਾਣੀ ਕੀ ਆ? ਕੀ ਇਹ ਔਰਤ ਕਿਸੇ ਗੱਲੋਂ ਲੁੱਕ ਕੇ ਇੱਥੇ ਰਹਿ ਰਹੀ ਆ? ਕੀ ਸੱਚੀ ਮੁੱਚੀ ਇਹ ਇਕਾਂਤ ਪਸੰਦ ਔਰਤ ਆ? ਕੀ ਇਹਨੂੰ ਗੁਫਾ ਹੀ ਚੰਗੀ ਲੱਗਦੀ ਹੈ? ਕੀ ਇਹ ਵੈਲਿਡ ਵੀਜ਼ਾ ਨਾ ਹੋਣ ਕਰਕੇ ਲੁਕੀ ਹੋਈ ਹੈ? ਕੀ ਇਹਨੂੰ ਬੰਦੇ ਪਸੰਦ ਨਹੀਂ, ਔਰਤਾਂ ਪਸੰਦ ਨਹੀਂ? ਇਹ ਕਹਿੰਦੀ ਜੀ ਕਿ ਮੈਨੂੰ ਮਨੁੱਖਾਂ ਦੇ ਵਿੱਚ ਰਹਿਣਾ ਪਸੰਦ ਨਹੀਂ ਆ, ਮੈਂ ਜੰਗਲੀ ਜੀਵਾਂ ਦੇ ਵਿੱਚ ਰਹਿਣਾ ਪਸੰਦ ਕਰਦੀ ਕਿਉਂਕਿ ਮਨੁੱਖਾਂ ਨੇ ਮੈਨੂੰ ਦੁੱਖ ਬਹੁਤ ਦਿੰਦਾ ਦਿੱਤਾ। ਇਸ ਔਰਤ ਨੇ ਇਹ ਗੱਲ ਕਹੀ ਆ। ਹੁਣ ਜਦੋਂ ਇਹ ਸਾਰੀਆਂ ਕਹਾਣੀਆਂ ਸਾਹਮਣੇ ਆਈਆਂ ਤਾਂ ਡਰੋਰ ਗੋਲਡਸਟੀਨ ਨਾਂ ਦਾ ਇੱਕ ਬੰਦਾ ਸਾਹਮਣੇ ਆਇਆ। ਡਰੋਰ ਗੋਲਡਸਟੀਨ ਇਹ ਹੈਗਾ ਜੀ ਅਸਲ ਦੇ ਵਿੱਚ ਇਜ਼ਰਾਈਲ ਦਾ ਰਹਿਣ ਵਾਲਾ। ਇਜ਼ਰਾਈਲ ਦੇ ਰਹਿਣ ਵਾਲੇ ਇਸ ਬੰਦੇ ਨੇ ਕਿਹਾ ਜੀ ਕਿ ਵੀਹ ਸੌ ਸਤਾਰਾਂ ਦੇ ਵਿੱਚ ਮੈਂ ਗੋਆ 'ਚ ਆਇਆ ਸੀ, ਉਦੋਂ ਮੈਨੂੰ ਇੱਥੇ ਨੀਨਾ ਕੁਟੀਨਾ ਮਿਲੀ ਸੀ ਆਪਣੇ ਦੋ ਪੁੱਤਾਂ ਦੇ ਸਮੇਤ। ਇਹ ਵੀ ਇੱਕ ਥਾਂ ਦੇ ਉੱਤੇ ਰਹਿੰਦੀ ਸੀ, ਕਿਸੇ ਝੌਂਪੜੀ ਦੇ ਵਿੱਚ, ਕਿਸੇ ਗੁਫਾ 'ਚ, ਕਿਸੇ ਹੱਟ ਦੇ ਵਿੱਚ ਰਹਿੰਦੀ ਸੀ। ਅਸੀਂ ਦੋਵੇਂ ਮਿਲੇ, ਸਾਨੂੰ ਦੋਵਾਂ ਦੇ ਨੂੰ ਪਿਆਰ ਹੋ ਗਿਆ ਤੇ ਮੈਂ ਇਹਦੇ ਨਾਲ ਰਹਿਣ ਲੱਗ ਪਿਆ। ਜਿਹੜੇ ਇਹਦੇ ਦੋਵੇਂ ਮੁੰਡੇ ਸੀਗੇ ਉਹ ਇਹਦੇ ਪਿਛਲੇ ਰਿਸ਼ਤੇ ਦੇ ਵਿੱਚੋਂ ਸੀ, ਮੈਨੂੰ ਕੋਈ ਇਤਰਾਜ਼ ਨਹੀਂ ਸੀ। ਸਾਡੇ ਘਰੇ ਦੋ ਕੁੜੀਆਂ ਹੋਈਆਂ। ਜਦੋਂ ਪਹਿਲੀ ਕੁੜੀ ਹੋਈ ਉਦੋਂ ਫਿਰ ਇਹਦਾ ਸੁਭਾਅ ਜਿਹਾ ਬਦਲਣ ਲੱਗ ਪਿਆ। ਇਹਨੂੰ ਮੇਰੇ ਪੈਸੇ ਦੀ ਇੱਛਾ ਸੀ, ਇਹਨੂੰ ਮੇਰੇ ਨਾਲ ਪਿਆਰ ਨਹੀਂ ਸੀ। ਇਹ ਹੌਲੀ ਹੌਲੀ ਦੂਰੀ ਬਣਾਉਣ ਲੱਗ ਪਈ, ਇਹਦੇ ਸੁਭਾਅ ਦੇ ਵਿੱਚ ਅੰਤਰ ਆਉਣ ਲੱਗ ਪਿਆ। ਇਹ ਫਿਰ ਰੂਸ ਚਲੀ ਗਈ, ਫਿਰ ਉਸ ਤੋਂ ਬਾਅਦ ਇਹਨੂੰ ਵਾਪਸ ਫਿਰ ਆ ਗਈ, ਯੂਕਰੇਨ ਦੇ ਵਿੱਚ ਜਾ ਕੇ ਵਾਪਸ ਆ ਗਈ। ਫਿਰ ਅਸੀਂ ਯੂਕਰੇਨ ਦੇ ਵਿੱਚ ਜਾ ਕੇ ਮਿਲ ਕੇ ਵੀ ਆਏ ਆ। ਉਹਨੇ ਇਹ ਗੱਲ ਕਹੀ ਹੈ ਕਿ ਵੀਹ ਸੌ ਤੇ ਚੌਵੀ ਦੇ ਵਿੱਚ ਮੈਂ ਗੋਆ ਦੀ ਪੁਲਿਸ ਦੇ ਕੋਲੇ ਆਪਦੀ ਘਰ ਵਾਲੀ, ਯਾਨੀ ਕਿ ਆਪਦੇ ਰਿਲੇਸ਼ਨ ਵਾਲੀ ਇਸ ਔਰਤ ਦੀ ਗੁੰਮਸ਼ੁਦਗੀ ਦੇ ਬਾਰੇ ਰਿਪੋਰਟ ਵੀ ਦਰਜ ਕਰਵਾਈ ਆ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਆਪਣੀਆਂ ਬੱਚੀਆਂ ਨੂੰ ਮਿਲਣ ਵਾਸਤੇ ਹਾੜੇ ਕੱਢਦਾ ਰਿਹਾ ਵੀ ਮੈਨੂੰ ਕਿਤੇ ਮਿਲ ਜਾਣ, ਮੈਨੂੰ ਇਹ ਔਰਤ ਕਿਤੇ ਮਿਲ ਜਾਵੇ ਜਿਹਦੇ ਨਾਲ ਮੇਰਾ ਰਿਲੇਸ਼ਨ ਆ, ਪਰ ਇਹ ਮੈਨੂੰ ਕਿਤੇ ਮਿਲੀ ਨਹੀਂ ਸੀ। ਮੈਂ ਤਾਂ ਗਿਆ ਸੀ ਨੇਪਾਲ ਦੇ ਵਿੱਚ ਵੀਜ਼ਾ ਐਕਸਟੈਂਡ ਕਰਵਾਉਣ ਦੇ ਲਈ, ਮੇਰੇ ਆਉਂਦੇ ਤੱਕ ਗਾਇਬ ਸੀ। ਮੈਂ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ, ਸਾਰੀ ਕਹਾਣੀ ਉਹਨੇ ਲਵ ਲੈਟਰ ਆਪਦਾ ਪੂਰਾ ਦੱਸਿਆ, ਕਦੋਂ ਅਸੀਂ ਮਿਲੇ ਸੀ, ਕਿੰਨੀ ਤਰੀਕ ਨੂੰ ਮਿਲੇ ਸੀ, ਕਿਵੇਂ ਸਾਡਾ ਪਿਆਰ ਵਧਿਆ, ਕਿਵੇਂ ਸਾਡੇ ਬੱਚੇ ਹੋਏ, ਕਿੱਥੇ ਕਿੱਥੇ ਅਸੀਂ ਗਏ। ਉਹ ਕਹਿੰਦਾ ਜੀ ਕਿ ਮੈਂ ਇਹਨੂੰ ਬੱਚਿਆਂ ਦਾ ਖਰਚ ਵੀ ਦਿੰਦਾ ਹੈਗਾ, ਸਭ ਕੁਝ ਕਰਦਾ, ਪਰ ਇਹ ਅਚਾਨਕ ਮੈਨੂੰ ਔਰਤ ਮਿਲਦੀ ਨਹੀਂ, ਮੈਂ ਬੜਾ ਖੱਜਲ ਹੋਇਆ। ਹੁਣ ਮੈਨੂੰ ਮੀਡੀਆ ਦੇ ਵਿੱਚੋਂ ਖਬਰਾਂ ਮਿਲੀਆਂ ਕਿ ਇਹ ਔਰਤ ਤਾਂ ਇਸ ਵੇਲੇ ਪੁਲਿਸ ਦੀ ਕਸਟਡੀ ਦੇ ਵਿੱਚ ਹੈ, ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਮੈਂ ਤੁਰੰਤ ਉਹਨੇ ਪੈਰੀਂ ਬੰਗਲੌਰ ਦੀ ਟਿਕਟ ਲਈ ਤੇ ਮੈਂ ਇੱਥੇ ਆ ਗਿਆ ਇਹਨੂੰ ਮਿਲਣ ਦੇ ਲਈ। ਉਹਨੇ ਇਹ ਗੱਲ ਕਹੀ ਹੈ ਕਿ ਦੋਵੇਂ ਬੱਚਿਆਂ ਦੀ ਕਸਟਡੀ ਮੈਨੂੰ ਦਿੱਤੀ ਜਾਵੇ, ਮੈਂ ਆਪਣੀਆਂ ਬੱਚੀਆਂ ਤੋਂ ਬਿਨਾਂ ਰਹਿ ਨਹੀਂ ਸਕਦਾ। ਉਹਨੇ ਇਹ ਗੱਲ ਕਹੀ ਹੈ ਕਿ ਮੈਂ ਆਪਣੀਆਂ ਬੱਚੀਆਂ ਨੂੰ ਪੜ੍ਹਾਉਣਾ ਚਾਹੁੰਦਾ ਤੇ ਇਹ ਔਰਤ ਯਾਨੀ ਕਿ ਨੀਨਾ ਕੁਟੀਨਾ ਆਪਦੀਆਂ ਬੱਚੀਆਂ ਨੂੰ ਪੜ੍ਹਾਉਣ ਦੀ ਇੱਛੁਕ ਨਹੀਂ। ਇਸ ਕਰਕੇ ਭਾਈ ਮੈਂ ਚਾਹੁੰਦਾ ਜੀ ਕਿ ਬੱਚੀਆਂ ਮੇਰੀਆਂ ਸੱਭਿਅਕ ਹੋਣ, ਇਹ ਬੱਚੀਆਂ ਪੜ੍ਹਨ ਲਿਖਣ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਣ। ਇਸ ਕਰਕੇ ਭਾਈ ਮੇਰੀ ਇੱਛਾ ਕਿ ਇਹਨਾਂ ਬੱਚੀਆਂ ਦੀ ਕਸਟਡੀ ਮੈਨੂੰ ਦੇ ਦਿੱਤੀ ਜਾਵੇ।
ਹੁਣ ਜਿਹੜਾ ਨੈਸ਼ਨਲ ਮੀਡੀਆ, ਉਹਨੇ ਇਹਨਾਂ ਖਬਰਾਂ ਨੂੰ ਵੱਖੋ ਵੱਖਰੇ ਪ੍ਰਸੰਗਾਂ ਦੇ ਵਿੱਚ ਚਲਾਇਆ। ਕਿਸੇ ਨੇ ਤਾਂ ਇਹ ਗੱਲ ਕਹੀ ਆ ਕਿ ਅੰਤ ਕੈਸੇ ਹੋ ਰਹਾ ਹੈ ਇਸ ਪਿਆਰ ਕਾ। ਕਿਸੇ ਨੇ ਇਹ ਗੱਲ ਕਹੀ ਆ ਕਿ ਵੀਹ ਸੌ ਸਤਾਰਾਂ ਮੇਂ ਤੂਫਾਨੀ ਪਿਆਰ ਕੇ ਬਾਅਦ ਅਬ ਦਰਦਨਾਕ ਅੰਤ ਕੈਸੇ ਹੋ ਰਹਾ ਹੈ। ਉਹਨਾਂ ਦੀ ਜ਼ਿੰਦਗੀ ਦੇ ਇਸ ਕਿੱਸੇ ਨੂੰ, ਉਹਨਾਂ ਦੀ ਜ਼ਿੰਦਗੀ ਦੇ ਇਸ ਬਿਰਤਾਂਤ ਨੂੰ ਗੋਦੀ ਮੀਡੀਆ ਦੇ ਇੱਕ ਅੰਗ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਾਣੀ ਪੀ ਪੀ ਕੇ ਭੰਡਿਆ ਜਾ ਰਿਹਾ, ਉਹਦੇ ਉੱਤੇ ਵੀ ਹੈਰਾਨੀ ਹੁੰਦੀ ਆ। ਦੇਖੋ, ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ ਇਸ ਔਰਤ ਨੂੰ ਇਸ ਗੱਲੋਂ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਇਹਦੇ ਕੋਲੇ ਵੈਲਿਡ ਵੀਜ਼ਾ ਹੈ ਨਹੀਂ, ਇਹ ਫਿਰ ਵੀ ਲੁੱਕ ਕੇ ਰਹਿ ਰਹੀ ਆ। ਇਹਦੇ ਲੁੱਕ ਕੇ ਰਹਿਣ ਦੇ ਪਿੱਛੇ ਕਾਰਨ ਇਹ ਹੋ ਸਕਦਾ ਕਿ ਭਾਈ ਇਹ ਉਹਦੇ ਸੰਪਰਕ ਦੇ ਵਿੱਚ, ਡਰੋਰ ਗੋਲਡਸਟੀਨ ਦੇ ਸੰਪਰਕ 'ਚ ਨਹੀਂ ਸੀ ਰਹਿਣਾ ਚਾਹੁੰਦੀ, ਇਹ ਲੁਕਵੀਂ ਥਾਂ ਤੇ ਰਹਿਣਾ ਚਾਹੁੰਦੀ ਸੀ। ਇਹ ਵੀ ਹੋ ਸਕਦਾ ਕਿ ਇਹ ਭਾਈ ਕੁਦਰਤ ਦੀ ਪ੍ਰੇਮਣ ਹੋਵੇ, ਇਹ ਉੱਥੇ ਰਹਿਣਾ ਚਾਹੁੰਦੀ ਹੋਵੇ। ਇਹ ਵੀ ਹੋ ਸਕਦਾ ਕਿ ਭਾਈ ਇਹਨੂੰ ਬੰਦਿਆਂ ਤੋਂ ਸੱਚੀ ਮੁੱਚੀ ਨਫ਼ਰਤ ਹੋਵੇ। ਇਹ ਵੀ ਹੋ ਸਕਦਾ ਇਹਦੇ ਮਨ ਦੇ ਵਿੱਚ ਚੋਰ ਹੋਵੇ ਕਿ ਮੈਂ ਕਿਸੇ ਬੰਦੇ ਨੂੰ ਮਿਲਾਂ ਹੀ ਨਾ। ਪਰ ਮੀਡੀਆ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਗੱਲ ਨੂੰ ਉਭਾਰਿਆ ਜਾ ਰਿਹਾ ਕਿ ਤੂਫਾਨੀ ਪਿਆਰ ਕਰਨੇ ਕੇ ਬਾਅਦ ਇਹ ਕਿਸ ਤਰੀਕੇ ਸੇ ਅਲੱਗ ਹੋ ਗਈ, ਲਵ ਮੇਂ ਕੈਸੇ ਧੋਖਾ ਦੇ ਗਈ, ਕਿਸ ਤਰੀਕੇ ਸੇ ਇਸਨੇ ਬਰਬਾਦ ਕਰ ਲਿਆ ਗੋਲਡ ਕੋ, ਕਿਸ ਤਰੀਕੇ ਸੇ ਐਸੇ ਕਰ ਦਿਆ, ਵੈਸੇ ਕਰ ਦਿਆ। ਇਹ ਸਾਡੇ ਗੋਦੀ ਮੀਡੀਆ ਦੀ ਚਟਕਾਰੇ ਲੈਣ ਵਾਲੀ ਇੱਕ ਆਦਤ ਆ, ਜਿਹੜੀ ਕਿ ਇਹਨਾਂ ਦੀ ਪਹਿਲਾਂ ਵੀ ਸੀ, ਜਿਹੜੀ ਇਹਨਾਂ ਦੀ ਅੱਜ ਵੀ ਆ। ਪੁਲਿਸ ਦੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਇਸ ਔਰਤ ਦੀ ਭਾਸ਼ਾ ਤੇ ਕਰਨਾਟਕ ਦੀ ਭਾਸ਼ਾ ਦੇ ਵਿੱਚ ਕੋਈ ਸਮਝ ਨਹੀਂ ਸੀ ਗੱਲ ਆ ਰਹੀ, ਫਿਰ ਹੌਲੀ-ਹੌਲੀ ਇਸ ਔਰਤ ਦੀਆਂ ਗੱਲਾਂ ਸਮਝੀਆਂ ਗਈਆਂ। ਇਜ਼ਰਾਈਲ ਦੇ ਬੰਦੇ ਨੂੰ ਰੂਸ ਦੀ ਔਰਤ ਨਾਲ ਪਿਆਰ ਗੋਆ ਦੇ ਵਿੱਚ ਹੋਇਆ ਸੀ, ਬੱਚੀਆਂ ਦੋ ਹੋਈਆਂ ਸੀ। ਇਹ ਜਾ ਕੇ ਉਸ ਬੰਦੇ ਦੇ ਨਾਲ ਕੋਈ ਗੱਲੋਂ ਤੂੰ ਤੜਕ ਹੋ ਗਈ ਹੋਣੀ ਹੈ, ਜਿਵੇਂ ਕਿ ਅੱਜ ਕੱਲ੍ਹ ਘਰ ਘਰ ਦੇ ਵਿੱਚ ਹੁੰਦੀ ਆ। ਇਹ ਫਿਰ ਇੱਥੇ ਆ ਕੇ ਲੁੱਕ ਕੇ ਰਹਿਣ ਲੱਗ ਪਈ ਜਾਂ ਇਹ ਸੱਚੀ ਮੁੱਚੀ ਕੁਦਰਤ ਪ੍ਰੇਮਣ ਹੋਊਗੀ, ਇਹ ਹੁਣ ਬਾਅਦ ਦੀ ਗੱਲ ਆ। ਪਰ ਇਹਨੂੰ ਰੂਸ ਭੇਜ ਦਿੱਤਾ ਜਾਣਾ, ਇਹਨੂੰ ਰੂਸ ਭੇਜਣ ਦੀ ਤਿਆਰੀ ਚੱਲ ਰਹੀ ਆ ਬੱਚਿਆਂ ਦੇ ਸਮੇਤ। ਤੇ ਜਿਹੜਾ ਇਹਦਾ ਪ੍ਰੇਮੀ ਆ ਜਾਂ ਕਹਿ ਲਈਏ ਜਿਹਦੇ ਰਿਲੇਸ਼ਨ ਦੇ ਵਿੱਚ ਅਸੀਂ, ਉਹ ਕਹਿੰਦਾ ਜੀ ਕਿ ਮੈਂ ਚਾਹੁੰਦਾ ਨਹੀਂ ਕਿ ਇਹਨੂੰ ਰੂਸ ਭੇਜਿਆ ਜਾਵੇ, ਬਾਅਦ ਦੇ ਵਿੱਚ ਸਾਡਾ ਸੰਪਰਕ ਬਿਲਕੁਲ ਹੀ ਟੁੱਟ ਜਾਣਾ। ਉਹ ਕਹਿੰਦਾ ਜੀ ਕਿ ਮੈਂ ਤਾਂ ਇਹਦੀ ਖਾਤਰ ਇੱਥੇ ਵਾਰ-ਵਾਰ ਆਉਂਦਾ ਰਿਹਾ, ਇਹ ਇੱਥੇ ਲੁੱਕ ਕੇ ਰਹਿ ਰਹੀ ਆ ਤੇ ਮੇਰੇ ਨਾਲ ਸੰਪਰਕ ਕੋਈ ਨਹੀਂ ਸੀ, ਇਹ ਤਾਂ ਸ਼ੁਕਰ ਕਰੋ ਕਿ ਪਤਾ ਲੱਗ ਗਿਆ ਵੀ ਗੁਫਾ ਦੇ ਵਿੱਚ ਆ। ਪਰ ਉਸ ਔਰਤ ਦੀਆਂ ਕੁਝ ਕੁ ਗੱਲਾਂ ਜਿਹੜੀਆਂ ਉਹ ਖਿੱਚ ਪਾਊ ਵੀ ਆ। ਉਹਦੀ ਨਿੱਜੀ ਜ਼ਿੰਦਗੀ ਦੇ ਵਿੱਚ ਉਹਦੇ ਨਾਲ ਕਿਸੇ ਨੇ ਧੋਖਾ ਕੀਤਾ ਜਾਂ ਉਹ ਕਿਸੇ ਨਾਲ ਧੋਖਾ ਕਰ ਗਈ, ਸਾਡਾ ਪ੍ਰਸੰਗ ਇਹ ਨਹੀਂਗਾ, ਇਹ ਉਹਨਾਂ ਦੀ ਪਰਸਨਲ ਲਾਈਫ ਦੇ ਕਿੱਸੇ ਆ। ਪਰ ਜਿਹੜੀਆਂ ਉਹਨੇ ਗੱਲਾਂ ਕਹੀਆਂ, ਉਹ ਕਹਿੰਦੀ ਜੀ ਮੈਨੂੰ ਕੁਦਰਤ ਬਹੁਤ ਚੰਗੀ ਲੱਗਦੀ ਆ। ਤੇ ਉਹਨੂੰ ਪੱਤਰਕਾਰਾਂ ਨੇ ਸਵਾਲ ਕੀਤਾ, ਚਲੋ ਉਹਨਾਂ ਨੂੰ ਸਮਝ ਨਹੀਂ ਆਈ, ਪਰ ਹੁਣ ਪੁਲਿਸ ਨੇ ਗੱਲ ਕਹੀ ਹੈ ਕਿ ਅਸੀਂ ਉਹਨੂੰ ਕਿਹਾ ਜੀ ਤੁਹਾਨੂੰ ਡਰ ਨਹੀਂ ਲੱਗਦਾ ਸੀਗਾ ਵੀ ਭਾਈ ਤੂੰ ਇੱਥੇ ਆ, ਇੱਥੇ ਤਾਂ ਕੋਈ ਬੰਦਾ ਜਾ ਕੇ ਨਹੀਂ ਰਾਜ਼ੀ, ਦੁਪਹਿਰ ਦੇ ਵੇਲੇ ਨਹੀਂ ਜਾ ਕੇ ਰਾਜ਼ੀ, ਦਿਨ ਖੜੇ ਦੇ ਵਿੱਚ ਨਹੀਂ ਜਾ ਕੇ ਰਾਜ਼ੀ, ਤੂੰ ਰਾਤਾਂ ਵੀ ਇੱਥੇ ਕੱਟੀਆਂ ਬੱਚੀਆਂ ਸਮੇਤ। ਉਹ ਕਹਿੰਦੀ ਜੀ ਕਿ ਅਸੀਂ ਕਈ ਵਾਰੀ ਸੱਪ ਸਲੂਤੀਆਂ ਇੱਥੇ ਵੇਖੀਆਂ, ਪਰ ਸਾਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਲੱਗਿਆ, ਨਾ ਸਾਡਾ ਕਿਸੇ ਨੇ ਕੋਈ ਨੁਕਸਾਨ ਕੀਤਾ, ਨਾ ਸਾਨੂੰ ਕੋਈ ਨੁਕਸਾਨ ਦੀ ਸੰਭਾਵਨਾ ਲੱਗੀ। ਮੈਂ ਜਿੰਨੀ ਸ਼ਾਂਤ ਚਿੱਤ ਇਸ ਜੰਗਲ ਦੇ ਵਿੱਚ ਰਹਿ ਕੇ ਵੇਖਿਆ, ਮੈਂ ਜ਼ਿੰਦਗੀ ਦੇ ਵਿੱਚ ਕਦੇ ਇੰਨੀ ਹੋਈ ਹੀ ਨਹੀਂ। ਇਹ ਉਹਦੇ ਆਪਦੇ ਮਨ ਦੇ ਪ੍ਰਭਾਵ ਆ। ਉਹ ਕਹਿੰਦੀ ਮਿੱਟੀ ਦੇ ਵਿੱਚ ਖੇਡ ਕੇ ਬੱਚੇ ਕਿਵੇਂ ਖੁਸ਼ ਹੁੰਦੇ ਆ, ਮੈਨੂੰ ਇੱਥੇ ਰਹਿ ਕੇ ਪਤਾ ਲੱਗਾ।
ਕੁਦਰਤ ਦੀ ਗੋਦ ਦੇ ਵਿੱਚ ਰਹਿ ਕੇ ਲੰਮੇ ਲੰਮੇ ਸਾਹ ਲੈ ਕੇ ਕੀ ਤੁਸੀਂ ਮਹਿਸੂਸ ਕਰਦੇ, ਮੈਨੂੰ ਇੱਥੇ ਪਤਾ ਲੱਗਾ। ਸਾਹਮਣੇ ਪਾਣੀ ਦਾ ਝਰਨਾ ਵਗਦਾ, ਸਾਹਮਣੇ ਦਰਿਆ ਵਗਦਾ, ਉਹਦੇ ਵਿੱਚ ਤਾਰੀਆਂ ਲਾ ਕੇ ਕੀ ਮਹਿਸੂਸ ਹੁੰਦਾ, ਮੈਨੂੰ ਇੱਥੇ ਪਤਾ ਲੱਗਾ। ਇੱਥੇ ਪੱਤਿਆਂ ਦਾ ਹਿੱਲਣਾ ਤੇ ਹਵਾ ਜਦੋਂ ਫਿਲਟਰ ਹੋ ਕੇ ਤੁਹਾਡੇ ਕੋਲੇ ਆਉਂਦੀ ਆ, ਮੈਨੂੰ ਫੇਰ ਪਤਾ ਲੱਗਾ। ਉਹਨੇ ਕਿਹਾ ਜੀ ਕਿ ਮੇਰੇ ਕੋਲੇ ਤਾਂ ਪੈਸੇ ਥੋੜ੍ਹੇ ਜਿਹੇ ਹੀ ਆ, ਯਾਨੀ ਕਿ ਮੈਂ ਆਹ ਆਹ ਕੰਮ ਕਰ ਲੈਂਦੀ ਆ, ਕਦੇ ਮੈਂ ਕੋਈ ਕੰਮ ਕਰਦੀ, ਕਦੇ ਕੋਈ ਕੰਮ ਕਰਦੀ ਆ, ਕਦੇ ਕੋਈ ਮਿਹਨਤ ਵਾਲਾ ਕੰਮ ਕਰਦੀ ਆ। ਥੋੜ੍ਹੇ ਕੁ ਪੈਸਿਆਂ ਦੇ ਨਾਲ ਮੈਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਸਬਜ਼ੀ ਸੁਬਜ਼ੀ ਲਿਆਉਂਦੀ ਆ ਤੇ ਮੈਂ ਇੱਥੇ ਰਹਿਣ ਲੱਗ ਜਾਂਦੀ ਆ। ਤੁਸੀਂ ਦੇਖੋ ਵੀ ਇੱਕ ਰਸ਼ੀਅਨ ਔਰਤ, ਰੂਸ ਦੀ ਔਰਤ INDIA ਦੇ ਵਿੱਚ ਆ ਕੇ ਗੁਫਾ ਦੇ ਵਿੱਚ ਰਹਿ ਰਹੀ ਆ, ਬਿਨਾਂ ਕਿਸੇ ਡਰ ਤੋਂ ਰਹਿ ਰਹੀ ਆ। ਉੱਥੇ ਉਹਦੇ ਕੋਲੇ ਪੈਸੇ ਚੋਖੇ ਹੋਣਗੇ, ਇੱਥੇ ਜੋ ਕਮਾਉਂਦੀ ਆ ਉਸ ਹਿਸਾਬ ਨਾਲ ਖਾਂਦੀ ਆ। ਪਹਿਲਾਂ ਉਹਨੂੰ ਗੱਲ ਕਹੀ ਗਈ ਕਿ ਇਹ ਅਧਿਆਤਮਿਕਤਾ ਦੇ ਰਾਹ ਦੇ ਉੱਤੇ ਤੁਰ ਪਈ ਆ, ਇਹ ਰੱਬ ਦੇ ਲੜ ਲੱਗਣਾ ਚਾਹੁੰਦੀ ਆ, ਇਹਨੇ ਜ਼ਿੰਦਗੀ ਨੂੰ ਜਿੱਤ ਲਿਆ। ਪਰ ਉਸ ਔਰਤ ਨੇ ਗੱਲ ਕਹੀ ਆ ਕਿ ਮੈਂ ਇੰਨੀ ਅਧਿਆਤਮਵਾਦੀ ਵੀ ਨਹੀਂ ਆ। ਕੁੱਲ ਮਿਲਾ ਕੇ ਗੱਲ ਇਹ ਆ ਕਿ ਇਹ ਜਿਹੜੀ ਸਮੁੱਚੀ ਕਹਾਣੀ ਆ, ਇਹ ਹੈਗੀ ਜੀ ਦੋ ਰਿਸ਼ਤਿਆਂ ਦੇ ਟੁੱਟ ਜਾਣ ਨਾਲ ਸੰਬੰਧਿਤ ਜਾਂ ਮਨ ਦੇ ਵਿੱਚ ਫਿੱਕ ਆਉਣ ਨਾਲ ਸੰਬੰਧਿਤ, ਇੱਕ ਦੂਜੇ ਤੋਂ ਦੂਰ ਭੱਜਣ ਨਾਲ ਸੰਬੰਧਿਤ, ਭਾਰਤ ਦੇ ਵਿੱਚ ਪ੍ਰੇਮ ਦਰਸਾਉਣ ਨਾਲ ਸੰਬੰਧਿਤ, ਓਵਰਸਟੇ ਦੇ ਵਿੱਚ ਰਹਿ ਕੇ ਆਪਦੀ ਜ਼ਿੰਦਗੀ ਜਿਉਣ ਨਾਲ ਸੰਬੰਧਿਤ, ਗੁਫਾ ਦੇ ਨਾਲ ਪਿਆਰ ਪਾਲਣ ਦੇ ਸੰਬੰਧ ਦੇ ਵਿੱਚ, ਆਪਣੀਆਂ ਬੱਚੀਆਂ ਦੇ ਨਾਲ ਪੱਥਰਾਂ ਦੇ ਸ਼ਹਿਰ ਦੇ ਵਿੱਚ ਰਹਿਣ ਦੀ ਥਾਂ ਦੇ ਉੱਤੇ ਦਰਖਤਾਂ ਦੇ ਵਿੱਚ ਰਹਿਣ ਦੇ ਨਾਲ ਸੰਬੰਧਿਤ। ਵੇਹਨੇ ਭਾਈ ਇਸ ਕਹਾਣੀ ਦੇ ਵਿੱਚ ਮੋੜ ਕੀ ਆਉਂਦਾ, ਪਰ ਰਿਸ਼ਤੇ ਤਿੜਕਦੇ ਵੀ ਆ ਤੇ ਰਿਸ਼ਤੇ ਤਿੜਕਣ ਤੋਂ ਬਾਅਦ ਅਸੀਂ ਆਮ ਤੌਰ ਦੇ ਉੱਤੇ ਲੋਕਾਂ ਨੂੰ ਖੁਦਕੁਸ਼ੀਆਂ ਕਰਦੇ ਵੀ ਵੇਖਿਆ, ਅਸੀਂ ਲੋਕਾਂ ਨੂੰ ਹੋਰ ਲੋਕਾਂ ਦੇ ਨਾਲ ਜੁੜਦੇ ਵੀ ਵੇਖਿਆ। ਔਰਤ ਦੀ ਚਾਲੀ ਸਾਲ ਦੀ ਉਮਰ ਆ, ਉਹ ਕਹਿੰਦੀ ਜੀ ਮੈਂ ਕਿਸੇ ਹੋਰ ਨਾਲ ਜੁੜਨਾ ਨਹੀਂ ਚਾਹੁੰਦੀ, ਮੈਂ ਕੁਦਰਤ ਨਾਲ ਜੁੜ ਗਈ ਆ। ਆਪਾਂ ਕੁਦਰਤ ਨਾਲ ਕਿੰਨਾ ਕੁ ਜੁੜਦੇ ਆ? ਉਹ ਬੰਦਾ ਕਹਿੰਦਾ ਜੀ ਕਿ ਮੈਂ ਆਪਣੀਆਂ ਬੱਚੀਆਂ ਬਿਨਾਂ ਰਹਿ ਨਹੀਂ ਸਕਦਾ। ਇਹ ਉਹਦੇ ਜਜ਼ਬਾਤ ਆ, ਇਹ ਉਹਦੇ ਪਿਆਰ ਦੇ ਭਾਵ ਆ। ਯਾਨੀ ਕਿ ਇਹਨੂੰ ਆਪਾਂ ਜਿਹੜੇ ਮਰਜ਼ੀ ਪ੍ਰਸੰਗ ਦੇ ਵਿੱਚ ਲੈ ਲਈਏ, ਪਰ ਭਾਰਤ ਦੀ ਇਹ ਬਹੁਤ ਵੱਡੀ ਖਬਰ ਹੈ ਕਿ ਇੱਕ ਰਸ਼ੀਅਨ ਔਰਤ ਇੱਥੇ ਆ ਕੇ ਜੰਗਲਾਂ ਦੇ ਵਿੱਚ ਕਿਵੇਂ ਤੇ ਕਿਉਂ ਰਹਿ ਰਹੀ ਹੈ, ਉਹ ਕਿਵੇਂ ਕੁਦਰਤ ਪ੍ਰੇਮੀ ਬਣ ਗਈ ਹੈ, ਉਹਨੂੰ ਕਿਵੇਂ ਗ੍ਰਿਫਤਾਰ ਕੀਤਾ ਗਿਆ, ਉਹਨੂੰ ਕਿਵੇਂ ਉਹਦੇ ਦੇਸ਼ ਦੇ ਵਿੱਚ ਭੇਜਣ ਦੀ ਤਿਆਰੀ ਚੱਲ ਰਹੀ ਹੈ ਤੇ ਹਰ ਤਰੀਕੇ ਦੇ ਨਾਲ ਉਹਨੂੰ ਆਪੋ ਆਪਣੇ ਪ੍ਰਸੰਗ ਦੇ ਵਿੱਚ ਮੀਡੀਆ ਨੇ ਪੇਸ਼ ਕੀਤਾ। ਜਿਹਦੀ ਜਿੰਨੀ ਸੋਚ ਸੀ ਉਹਨੇ ਤਾਂ ਕਿਸੇ ਨੇ ਗੱਲ ਕਹੀ ਹੈ ਜੀ ਕਿ ਇਹ ਦੇਖੀਏ ਅਧਿਆਤਮਵਾਦ ਕਾ ਸਫ਼ਰ, ਕਿਸੇ ਨੇ ਕਿਹਾ ਜੀ ਇਹ ਦੇਖੀਏ ਜੰਗਲੋਂ ਕਾ ਸਫ਼ਰ, ਕਿਸੇ ਨੇ ਕਿਹਾ ਜੀ ਕਿ ਗੁਫਾ ਮੇਂ ਆਨੰਦ ਲੇਤੀ ਔਰਤ, ਕਿਸੇ ਨੇ ਕਿਹਾ ਜੀ ਕਿ ਅਯਾਸ਼ੀ ਕਰਕੇ ਯਹਾਂ ਤੱਕ ਪਹੁੰਚੀ ਔਰਤ, ਆਪਣੇ ਆਸ਼ਿਕ ਕੇ ਸਾਥ ਕਿਤਨੀ ਤੜਪ ਸੀ ਇਸ, ਇਸਕੇ ਮਨ ਮੇਂ। ਕਿਸੇ ਨੇ ਆਹ ਗੱਲ ਕਹੀ ਹੈ। ਜਿੰਨੀ ਜਿਹਦੀ ਸੋਚ ਉਹਨੇ ਓਨੀ ਵਰਤ ਲਈ।